ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੈ ਅੱਜ ਸਾਡਾ ਸ਼ੂਟ ਚੱਲ ਰਿਹਾ। ਕਿੰਨੇ ਵੱਜ ਗਏ ਰਾਤ ਦੇ?
ਨਹੀਂ, ਰੁਕ ਜਾ।
ਬਾਰਾਂ।
ਬਾਰਾਂ ਵੱਜ ਗਏ ਹੈ।
ਰੁਕ ਤਾਂ ਜਾ ਫਿਰ।
ਤੇ ਮੇਰੀ ਗੱਲ ਸੁਣੋ ਭਾਈ ਸਾਰੇ ਜਾਣੇ, ਸਿੰਦਾ ਭਾਈ ਜਿਹੜਾ ਆਏ ਕਰੀ ਜਾਂਦੇ ਆ। ਹਾਂ ਆਏਂ। ਫਿਰ ਮੈਂ ਪੁੱਛ ਰਹੀ ਸੀ, ਮਤਲਬ ਮੈਂ ਕੋਸ਼ਿਸ਼ ਕਰਦੀ ਸੀ ਪੁੱਛਣ ਦੀ ਸਿੰਦੇ ਭਾਜੀ ਨੂੰ ਵੀ ਬਾਬਾ ਜੀ ਕੋਈ ਸਾਡਾ ਭਲਾ ਹੋ ਜਾਊਗਾ, ਆਏ ਪੁੱਛਦੀ ਸੀ।
ਤੁਸੀਂ ਜਾਓ ਵਿੱਚ।
ਅੱਛਾ।
ਲੈ।
ਮੈਂ ਵੀ ਆ ਗਈ ਫਿਰ ਆਪਦੇ ਘਰ ਬਾਰੇ ਪੁੱਛਣ ਵਾਸਤੇ।
ਪਹਿਲੇ ਤਾਂ ਬਾਬੇ ਦੇ ਚਰਨਾਂ 'ਚ ਬੈਠੀ ਤਾਂ ਬਾਬੇ ਦੇ ਬਰਾਬਰ ਹੀ ਬਰਾਬਰ ਤਾਂ ਅਸੀਂ ਅਸੀਂ ਬਹਿ ਸਕਦੇ।
ਮੈਂ ਤੁਸੀਂ ਵੀ ਬੈਠੇ ਸੀ ਨਾ, ਤਾਂ ਕਰਕੇ ਫਿਰ ਮੈਂ ਵੀ ਬਹਿ ਗਈ।
ਉਹ ਸਾਡੀ ਰੀਸ ਫਿਰ ਕੌਣ ਕਰ ਲੂ?
ਅੱਛਾ।
ਅਸੀਂ ਵੱਡਿਆਂ ਘਰਾਂ ਦੇ ਰਾਜੇ।
ਬਾਬੇ ਦੇ ਖਾਸ ਹੋ ਕੁਛ?
ਲੈ ਖਾਸ ਕੀ, ਜਮਾ ਖਾਸ ਆ। ਲੈ ਮੈਂ ਤਾਂ ਬਾਬੇ ਦੀ ਚੇਲੀ ਆ।
ਅੱਛਾ ਅੱਛਾ ਅੱਛਾ।
ਗੁਪਤ ਗੁਪਤ।
ਗੁਪਤ ਚੇਲੀ।
ਬਾਬਾ ਇਹਨੇ ਘਰ ਵਾਲਾ ਮਗਰ ਲਾਉਣਾ ਆਪਦੇ।
ਸ਼ਕਲ ਤੋਂ ਹੀ ਦਿਖਦੀ ਐ ਵੀ ਤੂੰ ਬਾਬੇ ਅ, ਲੈ ਉਹ ਮਤਲਬ ਮੇਰਾ ਕੀ ਆ?
ਨਾ ਤੇਰਾ ਮਤਲਬ ਕੀ ਆ?
ਅ, ਵੀ ਤੂੰ ਬਾਬੇ ਦੀ ਚੇਲੀ ਐ, ਸੇਵਾ ਕਰਦੀ ਐ ਬਾਬੇ ਦੀ।
ਹੂੰ। ਚੱਲ ਫਿਰ ਬਾਬਾ ਮੇਰੀ ਗੱਲ ਸੁਣ, ਆਪਾਂ ਗਾਣੇ ਵਜਾਣੇ ਤਾਂ ਰੋਜ਼ ਹੀ ਕਰਦੇ ਆ, ਅੱਜ ਇੱਕ ਗੀਤ ਹੋ ਜੇ ਹੈ।
ਚਲੋ।
ਨਾ ਤੁਸੀਂ ਡੇਰੇ ਚ ਚ ਆ ਕੰਜਰ ਕੀਤਾ ਕਰਦੇ ਹੋ ਡੇਰੇ ਚ?
ਸਾਡੇ ਡੇਰੇ ਦਾ ਨਾਮ ਹੀ ਕੰਜਰ ਕੀਤਾ ਆ।
ਅੱਛਾ।
ਤੂੰ ਕਾਹਤੋਂ ਹੱਸਿਆ ਵਾ?
ਮੈਂ ਚੇਲਾ ਵਾਂ।
ਇਹ ਸਾਰੇ ਚੇਲੇ ਚੇਲੀ ਇਕੱਠੇ ਹੋ ਰਹੇ ਨੇ ਉਰੇ?
ਹੋਰ।
ਫਿਰ ਬਾਬਾ ਕੀ ਕਰਦਾ ਹੈ?
ਬਾਬਾ ਬਸ ਬਾਬਾ।
ਬਾਬਾ ਮੂਲੀਆਂ ਖਾਂਦਾ ਹੈ।
ਚਲ ਬਾਬਾ ਗਾਣਾ ਸੁਣਾ ਦੇ।
ਕੁਛ ਨਹੀਂ।
ਸੁਣਾ ਦੋ ਗਾਣਾ ਉਹੀ ਆਪਣਾ ਨਵਾ ਰਿਹਾ ਜਿਹੜਾ।
ਲਾਸਟ ਆਪਣਾ ਉਹ।
ਭੁੱਲ ਗਿਆ ਭਾਵਾਂ ਗੋਰੀਏ।
ਚੱਲ ਬਸ ਹੈਪੀ, ਉਹ ਵੀਰੇ ਦੇ ਘਰੇ
ਅੱਛਾ, ਅਸੀਂ ਤਾਂ ਗਾਣਾ ਗਾਉਣੇ ਆ। ਚੱਲ ਕੀ ਅਹ, ਮੈਂ ਗਾਣਾ ਹਾਂ।
ਮਸੂਰੀ ਵੀ ਆਣੀ ਜ਼ਰੂਰੀ ਹੈ ਨਾ ਵਿੱਚ।
ਚਲੋ।
ਐਡ ਦੀ ਪੈਸੇ ਨੇ।
ਹਾਂ, ਸਹੀ ਗੱਲ ਹੈ।
ਹੁਣ ਨੀਟੂ ਵੀਰੇ ਨੂੰ ਪਤਾ।
Song.
Last shot ਛੱਡੇ ਸੀ ਉਹਨੇ।
Song song.
ਚਲੋ ਬਈ ਗਾਣੇ ਗਾਣਾ ਸੁਣਾ।
ਸਿਰ ਮਾਰਦੀ ਨੂੰ।
ਕਣੀਆਂ ਸੌਣ ਦੀਆਂ।
ਹੈ ਛੱਡਦਾ।
ਛੱਡ ਦੇ।
ਚੱਲ ਨੀਟੂ ਭਾਜੀ ਨੇ
ਚਲੋ ਲਿਆਓ ਮੀਂਹ।
ਛੱਡ ਦੇ ਛੋਲੀ।
ਨੀਟੂ ਭਾਜੀ ਨੇ ਕੀਤਾ ਹੁਣ ਮੈਂ ਬੜਾ ਹੀ ਮਜਬੂਰ ਆ, ਮੇਰਾ ਗਾਣਾ
ਕੁਛ ਵੀ ਸਾਰਾ ਕੁਛ।
ਭੁੱਲ ਗਏ ਆ ਬਾਬਾ ਗੋਰੀਏ।
ਸਿੰਦੇ ਨਿਕਲਣਾ ਨਹੀਂ ਮੀਂਹ ਵਾਲਾ ਸੀ।
ਬਈ ਬਹਾਨਾ ਲੱਭਦੀ ਹੈ ਗਾਣਾ ਹੁਣ ਯਾਦ ਕਰੀ ਜਾਂਦੀ ਹੈ ਇਹਦੇ ਬਹਾਨੇ।
ਦਿਨੇ ਕੱਢ ਲਾਂਗੇ, ਮੰਨ ਲੈ ਮੇਰੀ ਗੱਲ।
ਤੁਸੀਂ ਸੁਣਾ ਦਿਓ ਪ੍ਰੀਤ ਮੈਡਮ।
ਆ ਦੇਖ।
ਉਹ ਕਰਦੀ ਨੇ ਫੇਸਬੁੱਕ ਤੇ, ਸਤਿ ਸ੍ਰੀ ਅਕਾਲ ਜੀ ਦੋਸਤੋ, ਅੱਜ ਕੱਲ ਦਾ ਦੌਰ ਚੱਲ ਰਿਹਾ ਫਲਾਣਾ।
ਚਲੋ ਕੱਢੋ ਭਾਈ, ਕੱਢੋ।
ਓ ਯਾਰ ਗਾਣਾ ਸੁਣ ਲੈਣ ਦੋ ਭਾਜੀ ਮਾੜਾ ਜਿਹਾ, ਗਾਣਾ ਸੁਣਾ ਦੋ ਯਾਰ।
ਰੋਟੀ ਨਹੀਂ ਖਾਣੀ ਸੀ।
ਹੁਣ ਆਪਾਂ ਬਾਬੇ ਦੇ ਦਰ ਤੇ ਆਏ ਹੋਏ ਆ।
ਚੱਲ ਖੜਾ ਹੋ ਖੜਾ ਹੋ ਮੇਰਾ ਵੀਰ।
ਵੇ ਭਰਾਵਾ।
ਗਾਣਾ ਗਾਣਾ ਗਾਣਾ।
ਸੀਟੀ ਕਿਹੜੀ ਮਾਰਦਾ ਤੂੰ?
ਕਨੈਕਟਰ ਵਾਲੀ।
ਚੇਲੀਏ ਗੱਲ ਸੁਣ ਮੇਰੀ।
ਗਨ ਵੀਰ ਨਾਲ ਲੜਦੇ ਆ।
ਆਪਾਂ ਡੇਰੇ 'ਚ ਆਏ ਹੋਏ ਆ, ਆਪਾਂ ਕੋਈ ਕੈਮਰੇ ਮੂਹਰੇ ਨਹੀਂ ਹੈਗੇ।
ਨੀਟੂ ਵੀਰੇ
ਕੱਢੋ।
ਲੱਭ
ਪਿਆਰ ਆਉਂਦਾ ਵੀਰੇ ਦਾ।
ਉਹ ਲਾਈਵ ਤਾਂ ਮੈਂ ਕੈਮਰੇ 'ਚ ਹੁੰਨੀ ਆ।
ਇੱਕ ਮਿੰਟ ਕੱਲ ਦਾ ਵੀ
ਜੱਫੀ ਪਾਓ ਪਹਿਲਾਂ, ਜੱਫੀ ਪਾਓ। ਕਹਿੰਦੇ ਕੱਟੜ ਦੁਸ਼ਮਣਾਂ ਦੀ ਅੱਜ ਜੱਫੀ ਪੈ ਰਹੀ ਐ।
ਕਸਮ ਦੇ। ਇੱਕ ਮਿੰਟ ਸਮਝੀ, ਤੁਸੀਂ ਵੀ ਇੱਥੇ ਬੈਠੇ ਹੋਏ ਹੋ। ਹੁਣ ਵੀ ਕਿਸੇ ਬੰਦੇ ਨੂੰ ਬੁਲਾ ਕੇ ਮੈਂ ਕੰਮ ਕੱਢ ਦਿੰਨਾ।
ਛੱਡ ਦੇ ਕੋਈ।
ਅਗੀ ਦਮਾਂਗੇ।
ਛੱਡ ਛੱਡ ਜੀਤੂ।
ਛੱਡ ਕੋਈ।
ਜੀਤੂ ਛੱਡ ਛੱਡ ਜੀਤੂ, ਆਊਟ ਆਊਟ ਕਰ ਦੇ ਕੰਮ।
ਬੁਲਾਉਂਦਾ ਨਹੀਂ।
ਆਊਟ ਕਰ।
ਮਸਾਲਾ ਹੀ ਮੁੱਕ ਗਿਆ ਦਵਾਈ।
ਜੇ ਕੰਮ ਕਰਨਾ ਹੋਵੇ ਸਾਰੀ
ਜੀਤੂ।
ਇਹ ਤੁਹਾਡੇ ਕੋਲ ਹੈ, ਹੁਣ ਮੈਂ ਸੀਖ ਲੈ ਕੇ ਬੈਠਾ।
ਜੀਤੂ ਆਊਟ ਕਰ ਦੇ। ਓ ਜੀਤੂ।
ਮੈਂ ਪਰਾਲੀ
ਆਊਟ ਕਰ ਇਹਨਾਂ ਨੂੰ।
ਕਰਨਾ।
ਜਿਹੜਾ ਕੜੀਆਂ ਨਾਲ ਸੋਟ ਦਿੰਦਾ।
ਓਹੋ, ਇੱਕ ਤਾਂ ਕੜੀ ਵਾਲਾ।
ਪਰਾਲੀ ਲੈ ਕੇ ਤੂੰ ਨਹੀਂ ਬੈਠੀ ਹੈਗੀ।